ਬਣਾ ਤੀਆਂ ਤੀਆਂ ਉਹਨਾਂ ਨੇ।
ਹਾਂ।
ਕੈ ਵਜੇ ਲੱਗਣੀ ਹੈ? ਪੰਜ ਤਾਂ ਵੱਜ ਗਏ। ਜੇ ਪਹਿਲਾਂ ਲੱਗ ਜਾਂਦੇ ਹੁਣ ਘੰਟਾ ਆਪਾਂ ਨੂੰ ਦਿਖਾਉਣ ਦਿੰਦਾ।
ਸਭ ਫੈਮਿਲੀ ਦੀਆਂ ਘਰ ਦੀਆਂ। ਬੁੱਕ ਕਰੇ ਹੁੰਦੇ ਨੇ ਘਰ ਘਰ।
ਅੱਛਾ, ਇੱਕ ਇੱਕ ਘਰ ਲਾਉਂਦੇ, ਇੱਕ ਇੱਕ ਘਰ।
ਹਾਂ ਹਾਂ, ਮਤਲਬ ਇਕੱਠੇ ਰਲ ਜਾਂਦੇ ਨੇ ਘਰ।
ਹੂੰ। ਅੱਛਾ, ਕਈ ਘਰ ਬੁੱਕ ਕਰ ਲੈਂਦੇ ਨੇ। ਕਿੰਨੇ ਪੈਸੇ ਲੈਂਦੇ ਆ?
ਇਹ ਲੈ ਲੈਂਦੇ ਨੇ, ਖਾਸੀ ਲੈ ਲੈਂਦੇ ਨੇ।
ਦਸ ਮਿੰਟ ਚ।
ਖੈਰ ਰੋਟੀ ਪਾਣੀ ਦਾ ਵੀ ਲੈਂਦੇ ਨੇ।
ਰੋਟੀ ਪਾਣੀ ਦੇ ਵਿੱਚੇ ਕਰ ਲੈਂਦੇ ਨੇ।
ਅੱਛਾ, ਰੋਟੀ ਵੀ ਖਾਂਦੇ ਨੇ ਅਗਲੇ ਵੀ ਖਾਓ ਪੀਓ ਐਸ਼ ਕਰੋ ਮਿੱਤਰੋ। ਕੀ ਵਿੱਚ ਭੰਗੜੇ ਪਾਏ।
ਵੱਡੇ ਸ਼ਹਿਰਾਂ 'ਚ ਹੁੰਦਾ।
ਤੀਹ ਤਰੀਕ ਨੂੰ ਇਹਨਾਂ ਨੇ ਆਪਣੀਆਂ ਲਾਈਆਂ ਹੋਈਆਂ।
ਹੈ?
ਤੀਹ ਤਰੀਕ ਨੂੰ ਉਹ ਵੀ ਲੱਗੀ ਹੁੰਦੀਆਂ ਤਿੰਨ ਸੌ ਰੁਪਏ ਐਂਟਰੀ।
ਅੱਛਾ, ਵੀ ਐਂਟਰੀ ਤਿੰਨ ਸੌ, ਉਦੋਂ ਕਿਰਾਏ ਤੇ ਲਵਾਈ ਜਾਂਦੀ, ਬਾਹਰੋਂ ਬੰਦੇ ਬੁਲਾ ਕੇ, ਯਾਨੀ ਕਿ ਅਹ ਕੁੜੀਆਂ ਬੁਲਾਈਆਂ ਹੋਣੀਆਂ ਉਹਨਾਂ ਨੇ।
ਨਾ ਨਾ, ਇਹ ਬਸ ਆਈ ਗਏ ਡੀਜੇ ਡੀਜੇ ਲਾਤੇ ਇਹਨਾਂ ਨੇ।
ਅੱਛਾ।
ਖਾਣ ਪੀਣ ਦਾ ਦੇਖੀਏ।
ਹਟ ਜਾ ਯਾਰ ਯਾਰ, ਹੁਣ ਘੱਟ ਤਾਂ ਗਿਆ ਨਾ।
ਉੱਧਰ ਵੀ ਗਏ, ਉੱਧਰ ਵੀ ਗਏ।
ਇਹ ਦੇਖੋ, ਲਾਈਟ ਦੇ ਚਾਨਣ ਨਾਲ ਹੀ ਇਹਨੂੰ ਕਰੰਟ ਬਣੀ ਜਾਂਦਾ, ਆਪਣੇ ਆਪ ਘੁੰਮਦਾ ਹੈ। ਆ ਆ ਆ ਦੇਖੋ, ਆ ਵੀ ਆਪਣੇ ਆਪ ਘੁੰਮਦਾ। ਇਹਦੇ ਕੋਈ ਤਾਰ ਨਹੀਂ ਲੱਗੀ, ਸੋਲਰ ਸਿਸਟਮ ਹੈ ਇਹ। ਗੱਡੀ ਦੇ ਡੈਸ਼ਬੋਰਡ ਤੇ ਰੱਖ ਸਕਦੇ ਹੋ ਤੁਸੀਂ, ਦਫ਼ਤਰ ਦੇ ਵਿੱਚ ਜਿੱਥੇ ਸ਼ੀਸ਼ਾ ਨੇੜੇ ਹੁੰਦਾ ਨਾ, ਜਿਹੜੀ ਸਾਈਡ ਤੋਂ ਧੁੱਪ ਪੈਂਦੀ ਹੈ, ਉੱਥੇ ਰੱਖ ਕੇ ਤੁਸੀਂ ਇਹਨੂੰ ਸਜਾ ਸਕਦੇ ਹੋ। ਜਿਹੜੀਆਂ ਸਾਰੀਆਂ ਆਈਟਮਾਂ ਨੇ ਸੋਲਰ ਵਾਲੀਆਂ ਨੇ, ਆ ਜਿੰਨੇ ਪਈਆਂ ਨੇ ਇਹ ਸਾਰੇ ਚੱਲਦੇ ਆ। ਆ ਜਿਹੜਾ ਹੈਲੀਕਾਪਟਰ ਹੈ, ਆਹ ਬਾਈਸਾਈਕਲ ਆ ਗਿਆ, ਗ੍ਰਾਮੋਫੋਨ ਹੈ, ਇਹ ਫਰੈਗਰੈਂਸ ਦਿੰਦਾ ਧੁੱਪ ਦੇ ਨਾਲ। ਤੇ ਆ ਜਿਹੜਾ ਜੈਟ ਆ ਗਿਆ, ਆ ਜਿਹੜਾ ਫਾਈਟਰ ਜਹਾਜ਼ ਆ ਗਿਆ ਨਾ, ਇਹ ਇਹ ਸਾਰੇ ਸੋਲਰ ਤੇ ਚੱਲਦੇ ਨੇ। ਆਹ ਟੈਂਕ ਜਹਾਜ਼ ਦੇਖੋ ਚੱਲ ਰਿਹਾ ਜਿਹੜਾ। ਲਾਈਵ ਨੂੰ ਸ਼ੇਅਰ ਕਰ ਦਿਓ। ਇਹ ਬੰਦੇ ਨੇ ਕੰਮ ਨਵਾਂ ਸਟਾਰਟ ਕਰਿਆ, ਤੁਹਾਨੂੰ ਦਿਖਾ ਰਿਹਾ ਜਿਹੜਾ ਮੈਂ। ਇਹਨਾਂ ਨੂੰ ਸਪੋਰਟ ਕਰੀਏ ਆਪਾਂ ਨਾ ਰਲ ਮਿਲ ਕੇ। ਤੂੰ ਤਾਂ ਨਹੀਂ ਸਾਨੂੰ ਲਾਈਟ ਆ ਗਈ।
ਕਰੋ ਲਾਈਵ ਨੂੰ ਸ਼ੇਅਰ, ਆਪਾਂ ਵੀ ਕਰ ਦਿੰਦੇ ਹਾਂ। ਬਾਬੀ YouTube ਤੇ ਕਰਕੇ ਨਾ ਗਰੁੱਪ ਗਰੁੱਪਾਂ ਸਿੱਟ। ਇਹ ਸਾਰੇ ਸੋਲਰ ਵਾਲੀ ਆਈਟਮਾਂ ਨੇ। ਆਹ ਪਰਫਿਊਮ ਨੇ ਇਹਨਾਂ ਕੋਲ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਹੈ? ਅੱਛਾ, ਤੁਸੀਂ ਪਹੁੰਚ ਗਏ ਕਿ ਲੁਧਿਆਣੇ ਬੈਠੇ ਹੋ? ਆ ਤੈਨੂੰ ਇੱਕ ਮਿੰਟ ਲਾਈਵ ਚ ਲੈਣਾ ਮੈਂ, ਫਿਰ ਫਿਰ ਕਰਦੇ ਹਾਂ ਗੱਲ, ਨਜ਼ਾਰਾ ਨਹੀਂ ਆਉਂਦਾ। ਅੱਜ ਤਾਂ ਅੰਮ੍ਰਿਤਸਰ ਤੋਂ ਯੂਪੀ ਜਾ ਰਹੇ ਨੇ। ਅੱਛਾ, ਅਹ ਰਸਤੇ 'ਚ ਹੀ, ਟ੍ਰੇਨ 'ਚ ਟ੍ਰੇਨ 'ਚ ਭੇਜਤੇ ਆ। ਚਲੋ, ਮੈਂ ਤੈਨੂੰ ਆ ਇਧਰੋਂ ਭੇਜ ਦਿੱਤਾ। ਆਹ ਦੇਖ ਆਈਟਮਾਂ ਦਿਖਾਵਾਂ ਤੈਨੂੰ। ਇਹ ਦੁਬਈ ਦੇ ਇਤਰ ਨੇ ਇਹਨਾਂ ਕੋਲ, ਦੁਬਈ ਵਾਲੇ ਇਤਰ ਨੇ ਬਹੁਤ ਤਰ੍ਹਾਂ ਦੇ। ਤੁਸੀਂ ਕਿੱਥੇ ਆਏ ਅੱਜ? ਪਟਿਆਲਾ, ਪਟਿਆਲਾ ਏਰੀਆ ਦੇ ਵਿੱਚ। ਉਹ ਬੈਠਾ ਕੈਮਰਾਮੈਨ ਸੁਸਤ ਹੋਇਆ, ਮੀਂਹ ਪਈ ਜਾਂਦਾ।
ਤੇਰੀ ਵੀਡੀਓ ਬਣਾਵਾਂਗੇ ਜਿੱਦੇ ਮਿਲਿਆ।
ਹਾਂ, ਤੇਰੀ ਵੀਡੀਓ ਬਣਾਵਾਂ। ਕਹਿੰਦਾ ਮੀਂਹ ਦਿਖਾਵਾਂ ਤੈਨੂੰ ਕਿੰਨਾ ਪੈ ਰਿਹਾ, ਬਾਰਿਸ਼ ਹੁੰਦੀ ਅੱਜ ਬਹੁਤ ਜ਼ਿਆਦਾ। ਤੁਸੀਂ ਵੀ ਘੁੰਮਦੇ ਰਹਿੰਦੇ ਘਰੇ, ਆਪਾਂ ਨੇ ਕਰਨਾ ਕੀ ਹੈ? ਆਹ ਵੇਖ ਮੀਂਹ ਪੈਂਦਾ, ਦੇਖ ਇੱਧਰ। ਇੱਥੇ ਆਏ ਹੋਏ ਅੱਜ ਅਸੀਂ।